ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਵਿਦਿਆਰਥੀਆਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ।
ਤੁਸੀਂ ਬਚਾਉਣਾ ਚਾਹੁੰਦੇ ਹੋ ਦੇਸ਼ ਵਾਸੀਓ, ਕਿਸਾਨੋ, ਮਜ਼ਦੂਰੋ, ਮੰਗਾਂ ਮਨਾਉਣਾ ਚਾਹੁੰਦੇ ਹੋ, ਐਮਐਸਪੀ ਗਰੰਟੀ ਕਾਨੂੰਨ ਲੈਣਾ ਚਾਹੁੰਦੇ ਹੋ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਕਰਾਉਣਾ ਚਾਹੁੰਦੇ ਹੋ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕਰਾਉਣੀ ਹੈਗੀ ਆ, ਜੇਕਰ ਤੁਸੀਂ ਬਿਜਲੀ ਦਾ ਜਿਹੜਾ ਪ੍ਰਾਈਵੇਟੇਸ਼ਨ ਦਾ ਖਲੜਾ ਵਾ ਉਹਨੂੰ ਖਤਮ ਕਰਾਉਣਾ ਹੈਗਾ, ਮੰਡੀ ਦਾ ਖਲੜਾ ਉਹਨੂੰ ਰੱਦ ਕਰਾਉਣਾ ਹੈਗਾ, ਮਜ਼ਦੂਰਾਂ ਦੀ 200 ਦਿਨ ਨਰੇਗਾ ਹੈਗੀ ਆ ਉਹਨੂੰ ਲੈਣਾ ਹੈਗਾ ਔਰ ਪੰਜਾਬ ਦੀ ਜਾਂ ਦੇਸ਼ ਦੀ ਛੋਟੀ ਦੁਕਾਨਦਾਰੀ ਨੂੰ ਬਚਾਉਣਾ ਵਾ, ਆਪਣੇ ਲਘੂ ਉਦਯੋਗ ਨੂੰ ਬਚਾਉਣਾ ਵਾ, ਅੱਜ ਪੂਰੇ ਦੇਸ਼ ਭਰ ਦੇ ਹਰ ਪਿੰਡ ਦੇ ਵਿੱਚ, ਪੰਜਾਬ ਦੇ 13,000 ਪਿੰਡਾਂ ਦੇ ਵਿੱਚ ਇਹ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਹੋਣੇ ਚਾਹੀਦੇ। ਚਾਹੇ ਉਹ ਵਿਦਿਆਰਥੀ ਆ, ਚਾਹੇ ਉਹ ਸ਼ਹਿਰੀ ਆ, ਚਾਹੇ ਉਹ ਮੁਲਾਜ਼ਮ ਆ, ਸਾਰਿਆਂ ਨੂੰ ਬੇਨਤੀ ਆਪਣੇ ਪੱਧਰ ਤੇ ਅੱਜ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ। ਇਹਦੇ ਨਾਲ ਦੀ ਨਾਲ 13 ਨੂੰ ਲੋਹੜੀ ਦਾ ਦਿਹਾੜਾ ਵਾ। ਇਸ ਲੋਹੜੀ ਤੇ ਜਿਹੜਾ ਨਵਾਂ ਖੇਤੀ ਨੀਤੀ ਜਿਹੜੀ ਮੰਡੀਕਰਨ ਦੇ ਉੱਤੇ ਜਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੀ ਆ ਸਰਕਾਰ, ਉਹਦੇ ਖਲੜੇ ਨੂੰ ਲੈ ਕੇ ਅਰਥੀ ਫੂਕ ਆਪਾਂ ਭੁੱਗੇ ਜਿਹੜੇ ਬਾਲਣੇ ਆ, ਉਹ ਭੁੱਗਿਆਂ ਦੇ ਵਿੱਚ 13 ਨੂੰ ਲੋਹੜੀ ਵਾਲੇ ਦਿਨ ਉਹ ਕਾਪੀਆਂ ਸਾੜਨੀਆਂ ਹੈਗੀਆਂ। ਠੀਕ ਹੈ ਜੀ। ਤੋ ਸਾਡੀਆਂ ਮਾਤਾਵਾਂ ਭੈਣਾਂ ਇਹ ਹਮੇਸ਼ਾ ਹੀ ਚਿੜਬੜੇ ਰੋੜੀਆਂ ਸੁੱਟ ਕੇ ਕਹਿੰਦੀਆਂ ਸੀ, "ਈਸਰ ਆ ਦਲਿੱਦਰ ਜਾ।" ਅਸੀਂ ਕਹਾਂਗੇ ਭਾਈ ਲੋਕਾਂ ਦਾ ਰਾਜ ਆ ਤੇ ਮੋਦੀ ਆਪਦੇ ਘਰ ਨੂੰ ਜਾ। ਠੀਕ ਹੈ ਜੀ। ਇਸ ਕਰਕੇ ਭਾਈ ਇਹ ਅਰਥੀ ਆਪਾਂ ਜਿਹੜੀਆਂ ਕਾਪੀਆਂ ਉਹ ਸਾੜਨੀਆਂ ਹੈਗੀਆਂ। ਇਹਦੇ ਨਾਲ ਦੀ ਨਾਲ ਜਿਹੜੀ ਵਿਸ਼ੇਸ਼ ਜਾਣਕਾਰੀ ਮੈਂ ਦੇਣੀ ਸੀ, ਜਿਹੜਾ ਸਾਡਾ ਕਿਸਾਨ ਕੱਲ੍ਹ ਸ਼ੰਭੂ ਬਾਰਡਰ ਤੇ ਰੇਸ਼ਮ ਸਿੰਘ, ਪਿੰਡ ਹੈਗਾ ਪਹੂਵਿੰਡ, ਜਿਹੜਾ ਉੱਥੇ ਸਲਫਾਸ ਨਿਗਲ ਗਿਆ ਸੀ। ਅਸੀਂ ਪਹਿਲੋਂ ਉਹਨਾਂ ਨੂੰ ਜਿਹੜਾ ਰਾਜਪੁਰੇ ਖੜਿਆ, ਉਦੋਂ ਗਾਂਹ ਅਸੀਂ ਉਹਨਾਂ ਨੂੰ ਰਜਿੰਦਰਾ ਖੜਿਆ, ਜਿੱਥੇ ਉਹ ਸ਼ਹੀਦ ਹੋ ਗਿਆ ਕਿਸਾਨ ਸਾਡਾ। ਉਹਦੇ ਜੇਬ ਤੋਂ ਜਿਹੜਾ ਰੁੱਕਾ ਨਿਕਲਿਆ, ਜੋ ਬੋਲਿਆ ਵੀ ਮੈਂ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਸੀਗਾ। ਔਰ ਇਹਦੋਂ ਗਾਹਾਂ ਉਹਨਾਂ ਨੇ ਜਿਹੜੀ ਪ੍ਰੈਸ ਨੂੰ ਦਿੱਤੀ ਆਪਦੀ ਗੱਲ, ਉਹ 'ਚ ਉਹਨਾਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀ ਗੱਲ ਵੀ ਕੀਤੀ ਵੀ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ, ਤੋਂ ਮੈਂ ਸਰਕਾਰਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਜਿਹੜੀ ਆ ਅਰਥੀਆਂ ਜਿਹੜਾ ਵਾ ਉਹ ਫੂਕਣ ਡਿਆ ਹੈਗਾ ਵਾ।
ਇੱਕ ਤਾਂ ਆਹ ਬੇਨਤੀ ਸੀ। ਇਹਦੇ ਨਾਲ ਦੀ ਨਾਲ ਮੈਂ ਅਫਸਰਾਂ ਨਾਲ ਗੱਲ ਕੀਤੀ ਆ। ਕੱਲ ਵੀ ਇੱਕ ਰਾਉਂਡ ਦੀ ਗੱਲ ਪਟਿਆਲੇ 'ਚ ਹੋਈ ਸੀ। ਅਸੀਂ ਕਿਹਾ ਸੀਗਾ ਵੀ 25 ਲੱਖ ਰੁਪਈਆ ਪਰਿਵਾਰ ਨੂੰ ਸਹਾਇਤਾ ਦਿੱਤੀ ਜਾਵੇ, ਉਹਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ, ਉਹਦਾ ਸਰਕਾਰੀ ਗੈਰ ਸਰਕਾਰੀ ਕਰਜ਼ਾ ਖਤਮ ਕੀਤਾ ਜਾਵੇ। ਇਹਦੇ ਨਾਲ ਦੀ ਨਾਲ ਜਿਹੜਾ ਉਹਦਾ ਰੁੱਕਾ ਬੁੱਝ ਚੋਂ ਨਿਕਲਿਆ, ਜਦੋਂ ਮਰਚਰੀ ਚਲਾਉਣ ਲੱਗੇ ਉਦੋਂ ਫੋਲਿਆ ਤੇ ਰੁੱਕਾ ਨਿਕਲ ਆਇਆ, ਉਹਦੇ ਵਿੱਚ ਉਹਨੇ ਜਿਹੜੀ ਸਰਕਾਰ ਨੂੰ ਦੋਸ਼ੀ ਮੰਨਿਆ, ਉਹਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਆ ਉਹ FIR ਕੱਟੇ। ਅੱਜ ਸ਼ੰਭੂ ਤੇ ਵੀ ਗੱਲਬਾਤ ਹੋ ਰਹੀ ਆ। ਆਪਾਂ ਵੀ ਕਹਿਤਾ, ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ, ਅੱਜ ਦਾ ਦਿਨ ਆ ਬਾਈ ਨਿਬੜ ਜੋ, ਨਹੀਂ ਤਾਂ ਸਾਨੂੰ ਐਲਾਨ ਨਾ ਕਰੇ, ਫਿਰ ਨਾ ਕਿਹੋ ਰੇਲਾਂ ਡੱਕੀਆਂ ਗਈਆਂ, ਕੋਈ ਵੱਡਾ ਐਕਸ਼ਨ ਹੋ ਗਿਆ। ਇਸ ਕਰਕੇ ਉਹ ਮਸਲੇ ਦਾ ਤੁਰੰਤ ਹੱਲ ਕਰੋ। ਜੇ ਉਹਦੀ ਲਾਸ਼ ਰਜਿੰਦਰਾ ਵਿੱਚ ਖਰਾਬ ਹੁੰਦੀ, ਜਿਵੇਂ ਉਹਨੇ ਸਲਫਾਸ ਖਾਧੀ ਹੈਗੀ ਆ, ਉਹਦੇ ਸਰੀਰ ਦਾ ਫੁੱਟਣ ਦਾ ਵੀ ਖਤਰਾ ਹੈਗਾ, ਤਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਅਸੀਂ ਇੱਥੋਂ ਕਹਿਣਾ ਚਾਹੁੰਦੇ ਹਾਂ। ਔਰ ਇਹ ਤੋਂ ਗਾਹਾਂ ਸ਼ੰਭੂ ਬਾਰਡਰ ਨੂੰ ਜਿਹੜਾ ਵਾ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਚੱਲਣਾ ਹੈਗਾ, ਡੇਟ ਤੁਹਾਨੂੰ ਇਸ ਮਹੀਨੇ ਜਨਵਰੀ 'ਚ ਹੀ ਦੱਸ ਦਿਆਂਗੇ। ਉਸ ਕਰਕੇ ਹਰੇਕ ਪਿੰਡ ਨੂੰ ਬੇਨਤੀ ਆ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਬਾਈ ਆਵੇ, ਹਰ ਪਿੰਡ ਤੋਂ ਕੋਈ ਦੋ ਕੋਈ ਚਾਰ, ਹਰ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਨੂੰ ਹੋਰ ਮਜ਼ਬੂਤ ਕਰਨ ਲਈ ਆਪਾਂ ਤੁਹਾਨੂੰ ਡੇਟ ਦੱਸਾਂਗੇ। ਔਰ ਬਿਆਸ ਤੋਂ ਚਾਲੇ ਪਾਏ ਜਾਣਗੇ, ਇਸੇ ਤਰ੍ਹਾਂ ਪੂਰੇ ਪੰਜਾਬ ਚੋਂ ਚਾਲੇ ਪਾਏ ਜਾਣਗੇ ਸ਼ੰਭੂ ਬਾਰਡਰ ਨੂੰ। ਇਸ ਕਰਕੇ ਉੱਥੇ ਵੱਧ ਤੋਂ ਵੱਧ ਜਿਹੜਾ ਵਾ ਪਹੁੰਚਣ ਦੀ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ। ਦੂਸਰਾ, ਵਿਰੋਧੀ ਧਿਰ ਦਾ ਰੋਲ ਪੰਜਾਬ ਬੰਦ ਦੇ ਵਿੱਚ ਵੀ ਕਲੀਅਰ ਨਹੀਂ ਸੀ ਹੈਗਾ, ਕਿਸੇ ਨੇ ਸਪਸ਼ਟ ਨਹੀਂ ਸੀ ਕਿਹਾ। ਹੁਣ ਵੀ ਦੇਸ਼ ਦੀਆਂ ਜਿੰਨੀਆਂ ਪਾਰਟੀਆਂ ਨੇ, ਉਹਨਾਂ ਦਾ ਸਾਡੇ ਅੰਦੋਲਨ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ ਸਪਸ਼ਟ ਸਟੈਂਡ ਨਹੀਂ ਹੈਗਾ। ਜਿਹੜੀ ਦਿੱਲੀ ਸੂਬੇ ਦੀ ਇਲੈਕਸ਼ਨ ਚੱਲ ਰਹੀ ਆ, ਸਾਰੇ ਉਹਨੂੰ ਜਿੱਤਣ ਵਿੱਚ ਉਲਝੇ ਹੋਏ ਆ। ਕਿਸਾਨਾਂ ਮਜ਼ਦੂਰਾਂ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਹਰ ਪਾਰਟੀ ਆਪ ਦਾ ਸਟੈਂਡ ਚੱਲ ਰਹੇ ਅੰਦੋਲਨ ਤੇ ਸਪਸ਼ਟ ਕਰੇ। ਇਹ ਤੋਂ ਗਾਹਾਂ ਭਗਵੰਤ ਮਾਨ ਸਰਕਾਰ ਨੇ ਜੇ ਕੱਲ ਕਿਹਾ ਵੀ ਅਸੀਂ ਕੇਂਦਰ ਨੂੰ, ਅੱਜ ਲਾਸਟ ਡੇਟ ਸੀ, ਵੀ ਖੇਤੀ ਨੀਤੀ ਦਾ ਖਲੜਾ ਵਾਪਸ ਕਰ ਰਹੇ ਹਾਂ, ਚੰਗੀ ਗੱਲ ਆ। ਭਗਵੰਤ ਮਾਨ ਸਰਕਾਰ ਤੁਰੰਤ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਹਦੇ ਵਿੱਚ ਇਹ ਖਲੜੇ ਨੂੰ ਵਾਪਸ ਕਰੇ ਔਰ ਇਹਦੇ ਨਾਲ ਦੀ ਨਾਲ ਸਾਡੀਆਂ 12 ਮੰਗਾਂ ਦਾ ਮਤਾ ਪਾਸ ਕਰੇ, ਜੋ ਅਸੀਂ ਚਾਹੁੰਦੇ ਹੈਗੇ ਆ। ਇਹ ਭਗਵੰਤ ਮਾਨ ਸਰਕਾਰ ਨੂੰ ਕਰਨਾ ਚਾਹੀਦਾ। ਤੇ ਇਹਦੋਂ ਬਾਅਦ ਲੋਕਾਂ ਦਾ ਧੰਨਵਾਦ ਕਰਦੇ ਹਾਂ। ਅੱਜ ਫਿਰ ਦੋਹਰੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਉਹ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਸ਼ਾਮਲ ਹੋਇਆ ਜਾ ਸਕੇ। ਹਾਂ, ਕਿਸੇ ਦਾ ਸਵਾਲ ਹੋਵੇ ਕੋਈ ਜੀ।
ਰਹੇ ਆ। ਸੋ ਇਹ ਦੇਸ਼ ਵਿਆਪੀ ਸਾਡਾ ਅੰਦੋਲਨ ਆ, ਜਿਹਦੀ ਅਸੀਂ ਗੋਲਡਨ ਗੇਟ ਤੋਂ ਅਰਥੀ ਫੂਕ ਕੇ ਸ਼ੁਰੂਆਤ ਕਰ ਦਿੱਤੀ ਆ। ਅੱਜ ਅਸੀਂ 13,000 ਪਿੰਡਾਂ ਦੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਵਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ ਕਰਨਗੇ। ਤੋ ਇਸ ਕਰਕੇ ਜਿਹੜਾ ਵਾ ਇਹ ਤੋਂ ਗਾਹਾਂ ਲੋਹੜੀ ਨੂੰ ਜਿਹੜਾ ਵਾ ਕਿਤੇ ਮੰਨ ਲਓ ਵਾ ਲੋਹੜੀ ਨੂੰ ਜਿਹੜਾ ਵਾ ਉਹ ਲੋਹੜੀ ਵਾਲੇ ਦਿਨ ਜਿਹੜੇ ਹਰ ਪਿੰਡਾਂ ਦੇ ਵਿੱਚ ਜਿਹੜਾ ਨਵਾਂ ਮੰਡੀਕਰਨ ਦਾ ਖਲੜਾ ਆਇਆ ਵਾ, ਉਹ ਮੰਡੀਕਰਨ ਦਾ ਖਲੜਾ ਫੂਕਾਂਗੇ, ਉਹਨੂੰ ਕਰਾਂਗੇ। ਅੱਜ ਗੋਲਡਨ ਗੇਟ ਤੇ ਮੈਂ ਦੁਬਾਰਾ ਦੱਸ ਦਿਆਂ, ਮੋਦੀ ਸਰਕਾਰ ਦਾ ਅਸੀਂ ਅਰਥੀ ਫੂਕ ਰਹੇ ਹੈਗੇ ਆ। ਇਦਾਂ ਪੂਰਾ ਦੇਸ਼ ਭਰ ਦੇ ਵਿੱਚ ਅਰਥੀਆਂ ਜਲਾਈਆਂ ਜਾਣਗੀਆਂ ਐਮਐਸਪੀ ਗਰੰਟੀ ਕਾਨੂੰਨ ਵਾਸਤੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਵਾਸਤੇ, ਸੰਵਿਧਾਨ ਦੀ ਪੰਜਵੀਂ ਅਨੁਸੂਚੀ ਆਦੀਵਾਸੀਆਂ ਲਈ ਲਾਗੂ ਕਰਨ ਵਾਸਤੇ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ। ਅਸੀਂ ਕਹਿੰਦੇ ਜੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਅੱਜ 46ਵੇਂ ਦਿਨ ਵਿੱਚ ਚਲਾ ਗਿਆ, ਜੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ ਤੇ ਦੇਸ਼ ਦਾ ਹਰ ਵਰਗ, ਕੱਲਾ ਕਿਸਾਨ ਮਜ਼ਦੂਰ ਨਹੀਂ, ਅੱਜ ਪਿੰਡਾਂ 'ਚ, ਕਸਬਿਆਂ 'ਚ ਹਰ ਥਾਂ ਤੇ ਆ ਕੇ ਅਰਥੀ ਫੂਕ ਮੁਜ਼ਾਹਰੇ ਵਿੱਚ ਸ਼ਾਮਲ ਹੋਵੇ, ਕਰੋੜਾਂ ਲੋਕ ਨਿਕਲ ਕੇ ਆ ਜਾਣ। ਸਾਨੂੰ ਪੱਕਾ ਯਕੀਨ ਆ ਵੀ ਮੋਦੀ ਸਰਕਾਰ ਕੋਲ ਮੰਗਾਂ ਵੀ ਮਨਾਵਾਂਗੇ ਤੇ ਮਸਲਿਆਂ ਦਾ ਹੱਲ ਵੀ ਕਰਾਵਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਐਸਕੇਐਮ ਨੇ ਏਕਤਾ ਦਾ ਪ੍ਰਸਤਾਵ ਭੇਜਿਆ ਵਾ, ਅਸੀਂ ਉਹਦਾ ਸਵਾਗਤ ਕਰਦੇ ਆ, ਭਾਵੇਂ ਦੇਰ ਨਾਲ ਹੀ ਸਹੀ, ਵਧੀਆ ਗੱਲ ਹੈਗੀ ਆ। ਅਸੀਂ 1 ਸਾਲ ਤੋਂ ਏਕਤਾ ਵਾਸਤੇ ਯਤਨ ਜਤਾ ਰਹੇ ਸੀ। ਉਹ ਯਤਨ ਹੁਣ ਜੇ ਹੁਣ ਯਤਨ ਜਿਹੜੇ ਆ ਉਹ ਉਹਨਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਏਕਤਾ ਚੰਗੀ ਗੱਲ ਆ, ਇਹ ਦੇਸ਼ ਦਾ ਕਿਸਾਨ ਮਜ਼ਦੂਰ ਚਾਹੁੰਦਾ ਹੈਗਾ ਸੀਗਾ, ਇਸ ਕਰਕੇ ਹੋ ਗਈ। ਜਿਹੜਾ ਕਿਸਾਨ ਸਾਡਾ ਕੱਲ ਸ਼ੰਭੂ ਮੋਰਚੇ 'ਚ ਖੁਦਕੁਸ਼ੀ ਕਰ ਗਿਆ ਸੀ, ਉਹਨੇ ਕਿਹਾ ਸੀ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਆ, ਸਾਡੀ ਸਰਕਾਰ ਸੁਣ ਨਹੀਂ ਰਹੀ, ਮੈਂ ਇਹਨਾਂ ਕੋਲ ਦੁਖੀ ਹੈਗਾ ਵਾਂ। ਉਹਦੇ ਕਰਕੇ ਅਜੇ ਉਹਦੀ ਰਾਉਂਡ ਦੀ ਗੱਲਬਾਤ ਚੱਲ ਰਹੀ ਹੈ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜੇ ਉਹ ਮਸਲਾ ਨਾ 25 ਲੱਖ ਰੁਪਈਆ ਪਰਿਵਾਰ ਨੂੰ, ਇੱਕ ਜੀ ਨੂੰ ਨੌਕਰੀ, ਜਿਨ੍ਹਾਂ ਦੇ ਖਿਲਾਫ ਉਹਨੇ ਰੁੱਕਾ ਲਿਖਿਆ ਵਾ ਉਹਨਾਂ ਦੇ ਖਿਲਾਫ FIR ਤੇ ਯੋਗਤਾ ਅਨੁਸਾਰ ਨੌਕਰੀ, ਨਹੀਂ ਤੇ ਸਾਨੂੰ ਇੱਥੋਂ ਨਾ ਕੋਈ ਨਵਾਂ ਐਲਾਨ ਕਰਨਾ ਪਏ। ਤੋ ਜੇ ਉਹਦਾ ਸਰੀਰ, ਕਿਉਂਕਿ ਉਹਨੇ ਸਲਫਾਸ ਖਾਧੀ ਆ, ਕੋਈ ਨੁਕਸਾਨ ਹੈਗਾ, ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਔਰ ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ ਸ਼ਾਮ ਨੂੰ ਵੀ ਲਗਭਗ 4:30 ਵਜੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਸਰ ਦੇ ਵਿੱਚ ਪੂਰਾ ਦੇਸ਼ ਦੇ ਮਸਲੇ ਤੁਹਾਡੇ ਸਾਹਮਣੇ ਰੱਖਾਂਗੇ।
ਕੱਲ ਬੀਜੇਪੀ ਦੇ ਆਗੂ ਕਿਸਾਨ ਵਿੰਗ ਵੱਲੋਂ ਜਿਹੜਾ ਕਿ ਜਥੇਦਾਰ ਨੂੰ ਵੀ ਮੁਲਾਕਾਤ ਕੀਤੀ ਗਈ, ਇੱਕ ਮੰਗ ਪੱਤਰ ਦਿੱਤਾ।
ਦੇਖੋ, ਜਥੇਦਾਰ ਜੀ ਹੁਣਾਂ ਪਹਿਲੋਂ ਸਪਸ਼ਟ ਕਰ ਦਿੱਤਾ ਸੀਗਾ ਵੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾਇਜ਼ ਆ, ਕਿਉਂਕਿ ਦੇਸ਼ ਦੇ ਕਿਸਾਨ ਮਜ਼ਦੂਰ ਵੱਡੇ ਪੱਧਰ ਤੇ ਖੁਦਕੁਸ਼ੀਆਂ ਕਰ ਰਹੇ ਆ ਔਰ ਉਹਨਾਂ ਨੇ ਕਿਹਾ ਸੀ ਬੇਸ਼ੱਕ ਸਿੱਖ ਸਿਧਾਂਤ ਦੇ ਅਨੁਸਾਰ ਨਹੀਂ ਹੈਗਾ। ਦੂਸਰਾ, ਇਹ ਅੰਦੋਲਨ ਸਾਡਾ ਕਿਸੇ ਧਰਮ ਵਿਸ਼ੇਸ਼ ਵਾਸਤੇ ਨਾ ਹੋ ਕੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ, ਇਹਦੇ ਵਿੱਚ ਹਿੰਦੂ ਵੀ ਆ, ਮੁਸਲਿਮ ਵੀ ਆ, ਈਸਾਈ ਵੀ ਆ, ਜੈਨੀ ਵੀ ਆ, ਬੋਧੀ ਆ, ਹਰ ਹਰ ਧਰਮ ਨਾਲ ਜੁੜਿਆ ਹੋਇਆ ਸਾਡਾ ਕਿਸਾਨ ਮਜ਼ਦੂਰ ਹੈਗਾ ਵਾ। ਤੋ ਮੈਨੂੰ ਲੱਗਦਾ ਭਾਜਪਾ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣਗੀਆਂ, ਜੋ ਮੈਨੂੰ ਲੱਗਦਾ ਹੈ।